ਪੰਜਾਬ ਸਰਕਾਰ ਦੀ ਮਹਿਲਾ ਸਰਪੰਚਾਂ ਤੇ ਪੰਚਾਂ ਲਈ ਨਵੀਂ ਪਹਿਲ, ਸਿਖਲਾਈ ਤੇ ਐਕਸਪੋਜ਼ਰ ਦੌਰੇ ਲਈ ਮਹਾਰਾਸ਼ਟਰ ਭੇਜਿਆ ਵਫਦ। ਸਰਹਿੰਦ ਤੋਂ ਰੇਲਵੇ ਸਟੇਸ਼ਨ ਰਾਹੀਂ ਹਰੀ ਝੰਡੀ ਦਿਖਾ ਕੇ CM ਮਾਨ ਨੇ ਵਫਦ ਕੀਤਾ ਰਵਾਨਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨਾਂਦੇੜ ਮਹਾਰਾਸ਼ਟਰ ਵਿਖੇ ਸਿਖਲਾਈ ਅਤੇ ਐਕਸਪੋਜ਼ਰ ਦੌਰੇ ਲਈ ਰੇਲਵੇ ਸਟੇਸ਼ਨ ਸਰਹਿੰਦ ਤੋਂ ਪੰਜਾਬ ਦੀਆਂ ਮਹਿਲਾ ਸਰਪੰਚਾਂ ਅਤੇ ਪੰਚਾਂ ਦੇ ਇੱਕ ਵਫਦ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮਹਾਰਾਸ਼ਟਰ ਵਿਖੇ ਇਹਨਾਂ ਸਰਪੰਚਾਂ ਤੇ ਪੰਚਾਂ ਨੂੰ ਸਿਖਲਾਈ ਦਿੱਤੀ ਜਾਵੇਗੀ ਅਤੇ ਉਸ ਤੋਂ ਬਾਅਦ ਇਹ ਆਪਣਾ ਜਿਹੜਾ ਕਿ ਵਿਭਾਗੀ ਕੰਮ ਹੈ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕਣਗੇ। ਤੁਹਾਨੂੰ ਦੱਸ ਦਈਏ ਕਿ ਸਾਰੀਆਂ ਮਹਿਲਾ ਸਰਪੰਚਾਂ ਅਤੇ ਪੰਚਾਂ ਨਾਲ ਮੁਲਾਕਾਤ ਵੀ ਮੁੱਖ ਮੰਤਰੀ ਨੇ ਕੀਤੀ ਹੈ ਤੇ ਇਸ ਪ੍ਰੋਗਰਾਮ ਦੌਰਾਨ ਉਹਨਾਂ ਨੇ ਸਾਰਿਆਂ ਨੂੰ ਸ਼ੁਭਕਾਮਨਾਵਾਂ ਵੀ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਸਾਰੇ ਪੰਚ ਅਤੇ ਸਰਪੰਚ ਨਾਂਦੇੜ ਸਾਹਿਬ ਵੀ ਨਤਮਸਤਕ ਹੋਣਗੇ। ਇਸ ਦੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜ ਸੌ ਨਵੇਂ ਪੰਚਾਇਤ ਘਰਾਂ ਦਾ ਵੀ ਉਦਘਾਟਨ ਕੀਤਾ ਗਿਆ।
ਫਿਰ ਅੱਜ ਇੱਕ ਪ੍ਰੋਗਰਾਮ ਸੀਗਾ ਕਿ ਜਿਹੜੇ ਨਵੇਂ ਚੁਣੇ ਸਰਪੰਚ ਨੇ ਜਾਂ ਪੰਚ ਨੇ, ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਹੋਣੀ ਹੈ। ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਨਵੀਆਂ ਚੁਣੀਆਂ ਲੇਡੀ ਸਰਪੰਚ ਤੇ ਲੇਡੀਜ਼ ਪੰਚ ਨੇ, ਪਹਿਲੀ ਵਾਰ ਚੁਣੇ, ਉਹਨਾਂ ਨੂੰ ਚੁਣਿਆ ਤੇ ਇੱਕ ਟ੍ਰੇਨ ਸਪੈਸ਼ਲ ਅਸੀਂ ਕੀਤੀ ਪੰਜਾਬ ਸਰਕਾਰ ਵੱਲੋਂ। ਅਸੀਂ ਕਿਹਾ ਮਹਾਰਾਸ਼ਟਰ ਤਾਂ ਜਾਣਾ ਹੀ ਹੈ, ਤਾਂ ਫਿਰ ਹਜੂਰ ਸਾਹਿਬ ਵੀ ਮੱਥਾ ਟੇਕ ਆਓ। ਤਾਂ ਇੱਥੋਂ ਸਿੱਧਾ ਹਜੂਰ ਸਾਹਿਬ ਲਈ ਹੁਣੇ ਹਜੇ ਹਰੀ ਝੰਡੀ ਦੇ ਕੇ ਉਸ ਟ੍ਰੇਨ ਨੂੰ ਰਵਾਨਾ ਕੀਤਾ। ਉਸ ਤੋਂ ਬਾਅਦ ਉਹ ਟ੍ਰੇਨਿੰਗ ਲੈ ਕੇ ਆ ਜਾਣਗੇ। ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਟ੍ਰੇਨਾਂ ਅਸੀਂ ਭੇਜਦੇ ਰਵਾਂਗੇ ਸਾਰਿਆਂ ਨੂੰ। ਟ੍ਰੇਨਿੰਗ ਕੈਂਪ ਜਿਹੜਾ ਪੂਰੇ ਦੇਸ਼ ਦਾ ਮਹਾਰਾਸ਼ਟਰ ਚ ਆਊਗਾ। ਜਿਉਂ-ਜਿਉਂ ਪੰਜਾਬ ਦੀ ਵਾਰੀ ਆਉਂਦੀ ਜਾਊਗੀ, ਅਸੀਂ ਸਰਪੰਚਾਂ ਨੂੰ, ਪੰਚਾਂ ਨੂੰ ਭੇਜਦੇ ਰਵਾਂਗੇ। ਤੇ ਫਿਰ ਇੱਥੇ ਆਏ ਆ, ਪੰਜ ਸੌ ਨਵੇਂ ਪੰਚਾਇਤ ਘਰ ਉਹਨਾਂ ਦਾ ਉਦਘਾਟਨ ਕੀਤਾ, ਕਿਉਂਕਿ ਪੰਚਾਇਤਾਂ ਨੂੰ ਲੋਕਤੰਤਰ ਦੀ ਨੀਂਹ ਕਿਹਾ ਜਾਂਦਾ ਹੈ, ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚਾਇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਜਾਂ ਤਾਂ ਸੱਥ 'ਚ ਬਹਿੰਦੀ ਹੈ ਪੰਚਾਇਤ, ਜਾਂ ਕਿਸੇ ਪਿੱਪਲ ਬੋਹੜ ਥੱਲੇ ਬਹਿੰਦੇ ਆ। ਕੋਈ ਪਿੰਡ ਦਾ ਸਮਝੌਤਾ ਕਰਾਉਣਾ ਹੈ, ਕੋਈ ਰੌਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ, ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ। ਕਈ ਵੱਡੇ ਪਿੰਡਾਂ 'ਚ ਹੈਗੇ ਵੀ ਸੀ ਪੰਚਾਇਤ ਘਰ, ਪਰ ਅਸੀਂ ਹੁਣ ਪੰਜ ਸੌ ਪੰਚਾਇਤ ਘਰ ਬਿਲਕੁਲ ਮਾਡਰਨ, ਸ਼ਾਨਦਾਰ, ਜਿਹਦੇ ਵਿੱਚ ਕਾਨਫਰੰਸ ਰੂਮ ਵੀ ਹੈ, ਬਹਿ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ। ਸਰਪੰਚ ਦਾ ਆਪਣਾ ਰੂਮ ਹੈ, ਨਾਲ ਡਿਜੀਟਲ ਰੂਮ ਹੈ, ਕੰਪਿਊਟਰ ਵੀ ਲੱਗੇ ਹੋਏ ਨੇ, ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਹਾਂ, ਆਪਾਂ ਕੀ ਕਰ ਸਕਦੇ ਹਾਂ ਹੋਰ। ਸੋ ਬੜੇ ਮਾਡਰਨ ਪੰਚਾਇਤ ਘਰ ਅੱਜ ਪੰਜ ਸੌ, ਉਹਨਾਂ ਦਾ ਇੱਕ ਮਾਡਲ ਵੀ ਪਿਆ, ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਉਹਨਾਂ ਦਾ।
Bureau report, Chardikla Time T V.
Subscribe ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.